ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਜਿਹੜੀ ਆਪਣੇ ਕੰਬਾਈਨਾਂ ਦੇ ਪਿੱਛੇ ਦਾਣੇ ਮਾਰਨ ਦੀ ਸਮੱਸਿਆ ਕਿਉਂ ਆਉਂਦੀ ਏ ਤੇ ਕਿਹੜੇ ਕਿਹੜੇ ਕਾਰਨਾਂ ਕਰਕੇ ਜਿਹੜੇ ਆਪਣੇ ਕੰਬਾਈਨ ਦੇ ਪਿੱਛੇ ਦਾਣਾ ਆਪਣੇ ਜ਼ਿਆਦਾ ਸਮੱਸਿਆ ਆਉਂਦੀ ਏ। ਤੇ ਇਹਦੇ ਤਕਰੀਬਨ ਆਪਣੇ ਚਾਰ ਤੋਂ ਪੰਜ ਕਾਰਨ ਹੁੰਦੇ ਨੇ ਦਾਣੇ ਦੀ ਸਮੱਸਿਆ ਆਉਣ ਦੀ। ਤੇ ਜਿਹੜਾ ਪਹਿਲਾ ਕਾਰਨ ਹੈਗਾ ਜੀ ਆਪਾਂ ਸੀਪਾਂ ਦੀ ਸੈਟਿੰਗ। ਜੇਕਰ ਆਪਣੇ ਸੀਪਾਂ ਦੀ ਸੈਟਿੰਗ ਬਿਲਕੁਲ ਸਹੀ ਹੈ, ਫਿਰ ਦਾਣੇ ਦੀ ਸਮੱਸਿਆ ਬਹੁਤ ਘੱਟ ਆਵੇਗੀ। ਕਿਉਂਕਿ ਜਿਹੜੇ ਕੁਝ ਆਪਣੇ ਵੀਰ ਕੀ ਕਰਦੇ ਨੇ ਕਿ ਜਿਹੜੀ ਆਪਣੀ ਹੇਠਲੀ ਸੀਪ ਏ ਉਹ ਆਪਾਂ ਜ਼ਿਆਦਾ ਟਾਈਟ ਕਰ ਦਿੰਦੇ ਹਾਂ, ਜ਼ਿਆਦਾ ਬੰਦ ਕਰ ਦਿੰਦੇ ਹਾਂ, ਜਿਹਦੇ ਨਾਲ ਜਿਹੜੀ ਫਿਰ ਆਪਣੀ ਹਵਾ ਉੱਪਰ ਪ੍ਰੋਪਰ ਤਰ੍ਹਾਂ ਨਹੀਂ ਆਉਂਦੀ ਅਤੇ ਜਿਹਦੇ ਨਾਲ ਫਿਰ ਜਿਹੜਾ ਆਪਣਾ ਸਾਰਾ ਫੂਸ ਇੱਥੇ ਜੰਮ ਜਾਂਦਾ ਅਤੇ ਵਿੱਚੇ ਦਾਣੇ ਉਹ ਦਾਣਿਆਂ ਸਮੇਤ ਹੀ ਬਾਹਰ ਆ ਜਾਂਦਾ। ਯਾਨੀ ਕਿ ਜਿਹੜਾ ਫੂਸ ਦੇ ਵਿੱਚ ਦਾਣੇ ਜਦੋਂ ਆਉਣਗੇ, ਉਦੋਂ ਆਪਣੀ ਹਵਾ ਘੱਟ ਹੋਵੇਗੀ, ਕਿਉਂਕਿ ਜਦੋਂ ਆਪਾਂ ਹੇਠਲੀ ਸੀਪ ਜ਼ਿਆਦਾ ਬੰਦ ਕੀਤੀ ਹੋਵੇਗੀ, ਉੱਪਰ ਪੂਰੀ ਹਵਾ ਨਹੀਂ ਆਉਣੀ, ਐਸੇ ਆਪਣੀ ਉੱਪਰਲੀ ਸੀਪ ਨੂੰ ਪੂਰੀ ਹਵਾ ਨਹੀਂ ਵੱਜਣੀ, ਜਿਹਦੇ ਨਾਲ ਪੂਰਾ ਜਿਹੜਾ ਆਪਣਾ ਫੂਸ ਦੇ ਨਾਲ ਜਿਹੜੇ ਦਾਣੇ ਆਪਣੇ ਪਿੱਛੇ ਲੱਗੇ ਹੋਣਗੇ। ਇਹ ਇੱਕ ਆਪਣਾ ਪਹਿਲਾ ਕਾਰਨ ਹੈ, ਪਹਿਲੀ ਆਪਣੀ ਸੀਪ ਦੀ ਸੈਟਿੰਗ। ਅਤੇ ਕਿਉਂਕਿ ਜਿਹੜੀ ਸਫਾਈ ਹੈ, ਇਹ ਦੋਨਾਂ ਸੀਪਾਂ ਦੀ ਸੈਟਿੰਗ ਦੇ ਨਾਲ ਹੀ ਸਫਾਈ ਆਉਣੀ ਹੈ। ਜੇਕਰ ਆਪਾਂ ਇੱਕ ਸੀਪ ਜ਼ਿਆਦਾ ਘੁੱਟਦੇ ਹਾਂ ਹੇਠਲੀ, ਉੱਪਰਲੀ ਸੀਪ ਖੁੱਲ੍ਹੀ ਕਰ ਲੈਂਦੇ ਹਾਂ, ਤਾਂ ਵੀ ਆਪਣੀ ਸਫਾਈ ਨਹੀਂ ਆਉਣੀ, ਮਸ਼ੀਨ ਕੰਬਾਈਨ ਦੇ ਪਿੱਛੇ ਦਾਣੇ ਆਉਣਗੇ। ਦੋਨਾਂ ਸੀਪਾਂ ਦੀ ਸੈਟਿੰਗ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈ। ਅਤੇ ਦੂਜਾ ਕਾਰਨ ਹੈਗਾ ਜਿਹੜੇ ਵੀਰ ਆਪਣੇ ਝਰਨਾ ਪਾ ਲੈਂਦੇ ਨੇ, ਉੱਨੀ ਨੰਬਰ ਪਾ ਲੈਂਦੇ ਨੇ, ਚਾਹੇ ਇੱਕੀ ਨੰਬਰ ਪਾ ਲੈਂਦੇ ਨੇ। ਵੈਸੇ ਆਪਣੀ ਸਲਾਹ ਵੀ ਆਪਾਂ ਤਾਂ ਤਕਰੀਬਨ ਹੀ ਸੀਪਾਂ ਪਾਇਆ ਕਰੋ, ਸੀਪਾਂ ਵਰਗਾ ਨਜ਼ਾਰਾ ਨਹੀਂ ਗਾ, ਕਿਉਂਕਿ ਇੱਕ ਤਾਂ ਕੰਬਾਈਨ ਦਾ ਤੋਰਾ ਬਹੁਤ ਵਧੀਆ ਰਹਿੰਦਾ, ਇੱਕ ਦਾਣੇ ਆਉਣ ਦੀ ਸਮੱਸਿਆ ਨਹੀਂ ਹੁੰਦੀ। ਜੇਕਰ ਆਪਾਂ ਸੀਪਾਂ ਦੀ ਸੈਟਿੰਗ ਸਹੀ ਕੀਤੀ ਏ ਤਾਂ ਆਪਣੇ ਸਫਾਈ ਵੀ ਵੱਧ ਆਊਗੀ, ਮਸ਼ੀਨ ਆਪਣੀ ਤੋਰਾ ਵੀ ਫੁੱਲ ਲਊਗੀ। ਅਤੇ ਜਿਹੜੇ ਵੀਰ ਆਪਣੇ ਝਰਨਾ ਪਾ ਲੈਂਦੇ ਨੇ, ਝਰਨੇ ਨਾਲ ਹੁੰਦਾ ਕੀ ਏ, ਕੁਝ ਵੀਰ ਤਾਂ ਝਰਨਾ ਫੁੱਲ ਪਾ ਲੈਂਦੇ ਨੇ, ਕਿਉਂਕਿ ਜਦੋਂ ਝਰਨਾ ਆਪਾਂ ਫੁੱਲ ਪਾਵਾਂਗੇ, ਉਹਦੇ ਨਾਲ ਜਿਹੜੀ ਹੇ ਉੱਪਰੋਂ ਜਦੋਂ ਹੇਠਲੀ ਆਪਣੀ ਸੀ ਝਰਨਾ ਫੁੱਲ ਪਾ ਲਿਆ, ਕਿਉਂਕਿ ਜਿਹੜੀ ਸੀਪ ਸੀਪਾਂ ਤੁਸੀਂ ਦੇਖੋ ਟੇਢੀਆਂ ਨੇ, ਇਸ ਤਰ੍ਹਾਂ ਪੱਖੇ ਦੀ ਹਵਾ ਇਸ ਤਰ੍ਹਾਂ ਐਂ ਇੰਝ ਹਵਾ ਆਉਂਦੀ ਹੈ, ਅਤੇ ਜਿਹੜਾ ਝਰਨਾ ਆਪਣਾ ਉਹ ਸਿੱਧਾ ਹੁੰਦਾ। ਜਦੋਂ ਆਪਾਂ ਝਰਨਾ ਫੁੱਲ ਪਾ ਲਿਆ ਤਾਂ ਉਹਦੇ ਨਾਲ ਜਿਹੜੀ ਹਵਾ ਆਪਣੀ ਉੱਪਰਲੀ ਸੀਪ ਨੂੰ ਨਹੀਂ ਵੱਜਦੀ, ਜਿਹਦੇ ਨਾਲ ਵੀ ਆਪਣੇ ਜਿਹੜੇ ਫੂਸ ਦੇ ਨਾਲ ਹੀ, ਕਿਉਂਕਿ ਹਵਾ ਉੱਪਰ ਜਦੋਂ ਵੱਜੇਗੀ, ਜਿਹੜਾ ਫੂਸ ਤਾਂ ਉੱਡੇਗਾ, ਫਿਰ ਜਿਹੜੇ ਦਾਣੇ ਆਪਣੇ ਥੱਲੇ ਡਿੱਗਣਗੇ ਅਤੇ ਜਿਹੜਾ ਫੂਸ ਆਪਣਾ ਬਾਹਰ ਆ ਜਾਏਗਾ। ਜਦੋਂ ਆਪਣੇ ਉੱਪਰ ਸੀਪ ਨੂੰ ਹਵਾ ਨਹੀਂ ਵੱਜੀ ਤਾਂ ਜਿਹੜਾ ਫੂਸ ਦੇ ਨਾਲ ਜਿਹੜਾ ਦਾਣੇ ਆਪਣੇ ਬਾਹਰ ਲੱਗੇ ਆਉਂਦੇ ਨੇ। ਇਸ ਕਰਕੇ ਆਪਣਾ ਤਾਂ ਸਲਾਹ ਵੀ ਝਰਨਾ ਨਾ ਪਾਓ, ਸੀਪਾਂ ਦੀ ਸੈਟਿੰਗ ਬਹੁਤ ਵਧੀਆ। ਅਤੇ ਜੇਕਰ ਝਰਨਾ ਪਾਉਣਾ ਤੁਸੀਂ ਅੱਗੋਂ ਵੱਢ ਕੇ ਪਾ ਸਕਦੇ ਹੋ, ਨੌ ਇੰਚ ਆਪਾਂ ਵੱਢ ਕੇ ਪਾ ਸਕਦੇ ਹਾਂ, ਕਿਉਂਕਿ ਨੌ ਵੱ ਇੰਚ ਵੱਢਣ ਦਾ ਕਾਰਨ ਹੈ ਕਿ ਜਿਹੜੀ ਸੀਪ ਦੀ ਆਪਣੇ ਹੇਠਲੇ ਪਾਸੋਂ ਜਿਹੜੀ ਹਵਾ ਉੱਪਰਲੀ ਸੀਪ ਨੂੰ ਵੱਜੇ। ਬਾਕੀ ਜਿਹੜਾ ਝਰਨੇ ਦੇ ਨਾਲ ਆਪਾਂ ਵੱਢ ਕੇ ਵੀ ਪਾ ਲੈਂਦੇ ਹਾਂ, ਫਿਰ ਵੀ ਕੋਈ ਬਹੁਤਾ ਆਪਾਂ ਨੂੰ ਇੰਨਾ ਬੈਨੀਫਿਟ ਨਹੀਂ ਹੈਗਾ, ਫਿਰ ਵੀ ਆਪਣੇ ਦਾਣੇ ਦੀ ਸ਼ਿਕਾਇਤ ਕਿਤੇ ਨਾ ਕਿਤੇ ਮਸ਼ੀਨ ਜਿਹੜੀ ਰੋਲਾ ਮਾਰ ਹੀ ਜਾਂਦੀ ਹੈ। ਅਤੇ ਇਹਦੇ ਨਾਲ ਵਧੀਆ ਆਪਣਾ ਵੀ ਸੀਪਾਂ ਦੀ ਸੈਟਿੰਗ ਕਰੋ, ਝਰਨੇ ਦੇ ਪੰਗਿਆਂ ਵਿੱਚੋਂ ਨਾ ਪਾਓ, ਕਿਉਂਕਿ ਝਰਨੇ ਪਾਉਣ ਨਾਲ ਕੁਝ ਟੋਟਾ ਵੀ ਵੱਧ ਜਾਂਦਾ, ਕਿਉਂਕਿ ਜਿਹੜੇ ਦਾਣਿਆਂ ਦੀ ਜਿਹੜੀ ਵਾਪਸੀ ਆਪਣੀ ਜ਼ਿਆਦਾ ਹੋ ਜਾਂਦੀ ਹੈ, ਕਿਉਂਕਿ ਜਿਹੜਾ ਝਰਨਾ ਜਿਹੜੀ ਸੀਪਾਂ ਦੀ ਜਿਹੜੀ ਛਨਾਈ ਹੈ ਵੱਧ ਹੁੰਦੀ ਹੈ, ਤਕਰੀਬਨ ਸੀਪਾਂ ਚੋਕ ਨਹੀਂ ਹੁੰਦੀਆਂ, ਜਿਹੜੇ ਝਰਨੇ ਨੇ ਆਪਣੇ ਚੋਕ ਹੋ ਜਾਂਦੇ, ਉਹਦਾ ਆਪਾਂ ਨੂੰ ਪਤਾ ਨਹੀਂ ਲੱਗਣਾ ਵੀ ਆਪਣੇ ਕੰਬਾਈਨ ਕਿੱਥੇ ਦਾਣੇ ਮਾਰਨ ਲੱਗ ਪੈਂਦੀ, ਉਹਦਾ ਆਪਾਂ ਨੂੰ ਰਿਸਕ ਰਹਿੰਦਾ।
ਤੇ ਸੀਪਾਂ ਦੀ ਸੈਟਿੰਗ ਕੀਤੀ ਹੋਵੇਗੀ ਤੇ ਆਪਾਂ ਨੂੰ ਦਾਣੇ ਦੀ ਸਮੱਸਿਆ ਆਪਾਂ ਨੂੰ ਬਿਲਕੁਲ ਨਹੀਂ ਆਉਂਦੀ, ਨਾ ਆਪਣੇ ਟੋਟੇ ਦੀ ਸਮੱਸਿਆ ਆਉਂਦੀ। ਜੇਕਰ ਝਰਨੇ ਦੇ ਵਿੱਚ ਚੋਕ ਹੋ ਜਾਂਦਾ, ਤਕਰੀਬਨ ਹੀ ਝੋਨਿਆਂ ਦੇ ਵਿੱਚ ਜਦੋਂ ਆਪਾਂ ਸ਼ੁਰੂ ਕਰਦੇ ਹਾਂ ਸਵੇਰ ਦੇ ਸਮੇਂ, ਤਕਰੀਬਨ ਜਿਹੜਾ ਝੋ ਆਪਣਾ ਝਰਨਾ ਭਰਦਾ ਹੀ ਭਰਦਾ, ਤੇ ਉਹ ਜਿਹਦੇ ਘਰ ਜਦੋਂ ਜਦੋਂ ਬੰਦ ਹੋ ਜਾਂਦਾ, ਫਿਰ ਆਪਣੀ ਜਿਹੜੀ ਉੱਪਰਲੀ ਸੀਪ ਨੂੰ ਹਵਾ ਮਿਲਣੀ ਘੱਟ ਜਾਂਦੀ ਏ, ਤੇ ਜਿਹਦੇ ਨਾਲ ਫਿਰ ਆਪਣੇ ਦਾਣਿਆਂ ਦੀ ਸਮੱਸਿਆ ਵੀ ਆਉਂਦੀ ਏ ਤੇ ਕਈ ਜਿਹੜੀ ਕੰਬਾਈਨ ਟੋਟਾ ਵੀ ਕਰਦੀ ਏ। ਤੇ ਇਹਦੇ ਨਾਲ ਸੀਪਾਂ ਦੀ ਸੈਟਿੰਗ ਵਧੀਆ ਕਰੋ, ਝਰਨੇ ਪਾਉਣ ਦੇ ਨਾਲੋਂ ਸੀਪਾਂ ਜੇਕਰ ਆਪਾਂ ਸੈਟਿੰਗ ਕਰਦੇ ਹਾਂ ਤਾਂ ਬਹੁਤ ਵਧੀਆ ਆਪਾਂ ਨੂੰ ਰਿਜ਼ਲਟ ਮਿਲਦਾ, ਕਿਉਂਕਿ ਜਿੰਨੀ ਹਵਾ ਆਪਣੀ ਸੀਪ ਨੂੰ ਪੂਰੀ ਵਿੱਚ ਹਵਾ ਘੁੰਮੇਗੀ, ਉਨੀ ਜਿਹੜੀ ਆਪਣੀ ਸਫਾਈ ਵਧੇਗੀ ਤੇ ਪਿੱਛੇ ਕੰਬਾਈਨ ਆਪਣਾ ਦਾਣਾ ਨਹੀਂ ਖੋਂਦੀ। ਤੇ ਇਸ ਤੋਂ ਅਗਲਾ ਕਾਰਨ ਹੈਗਾ ਜੀ ਆਪਣੀ ਬਾਸਕਟ ਦਾ। ਬਾਸਕਟ ਜਿਵੇਂ ਆਪਣੇ ਹੁਣ ਆ ਤੁਸੀਂ ਦੇਖ ਰਹੇ ਹੋ ਵੀ ਜੀ ਸਿੱਧੀ ਫੱਟੀ ਵਾਲੀ ਆਪਣੀ ਬਾਸਕਟ ਏ, ਤੇ ਜਦੋਂ ਆਪਣੇ ਜਿਹੜੀ ਬਾਸਕਟ ਦਾ ਲਹਿਰੀਆ, ਜਦੋਂ ਆਪਾਂ ਇਹ ਚੀਜ਼ ਸੰਘਣੀ ਕਰਦੇ ਨੇ ਜ਼ਿਆਦਾ, ਜਿਹੜੀ ਆਪਣੀ ਆ ਵਿੱਚ ਫੱਟੀਆਂ ਲੱਗੀਆਂ ਹੁੰਦੀਆਂ, ਜਦੋਂ ਆਪਾਂ ਇਹਨੂੰ ਜ਼ਿਆਦਾ ਸੰਘਣੀ ਕਰਾਂਗੇ, ਚਲੋ ਆਪਾਂ ਚਾਰ ਪੰਜ ਆਪਾਂ ਇੰਚ ਦੇ ਪੱਤੀਆਂ ਲਾ ਸਕਦੇ ਹਾਂ। ਤੇ ਬਾਕੀ ਜੇਕਰ ਆਪਾਂ ਜ਼ਿਆਦਾ ਸੰਘਣੀ ਕਰਨੀ, ਕਈਆਂ ਵੀਰਾਂ ਦੇ ਨਾ ਡੱਬੀ ਆ ਲਾਗੇ ਲਾਗੇ ਹੁੰਦੀ ਏ, ਯਾਨੀ ਕਿ ਦੋ ਦੋ ਇੰਚ ਤੇ ਜ਼ਿਆਦਾ ਡੱਬੀ ਸੰਘਣੀ ਹੁੰਦੀ। ਜਦੋਂ ਆਹ ਲਹਿਰੀਆ ਆਪਣਾ ਜ਼ਿਆਦਾ ਸੰਘਣਾ ਹੋਵੇਗਾ, ਆਹ ਚੀਜ਼ ਜਦੋਂ ਆਪਣੀ ਜ਼ਿਆਦਾ ਸੰਘਣੀ ਹੋਵੇਗੀ, ਤੇ ਇਹਦੇ ਨਾਲ ਜਿਵੇਂ ਹੁਣ ਆਪਣੇ ਵੱਧ ਪਰਾਲ ਵਾਲੇ, ਜਿਵੇਂ ਆਪਣੇ ਪੀਲੀ ਫੂਸਾ ਹੋ ਗਿਆ, ਚੁਤਾਲੀ ਹੋ ਗਿਆ, ਜਾਂ ਜਿਵੇਂ ਸੁਪਰੀਮ ਇੱਕ ਸੌ ਦਸ ਵੈਰਾਈਟੀ ਹੋ ਗਈ, ਹੋਰ ਵੀ ਜਿਹੜੀਆਂ ਵੈਰਾਈਟੀਆਂ ਜਿਨ੍ਹਾਂ ਦਾ ਪਰਾਲ ਜ਼ਿਆਦਾ ਨਹੀਂ, ਕੋਈ ਹਾਈਬ੍ਰਿਡ ਏ, ਤੇ ਉਹਦੇ ਨਾਲ ਹੁੰਦਾ ਕੀ ਕਿ ਜਿਹੜੀ ਇੱਥੇ ਆਪਣੀ ਜਿਹੜੇ ਦਾਣਿਆਂ ਦੀ ਡਿੱਗਣ ਦੀ ਸਮਰੱਥਾ ਘੱਟ ਜਾਂਦੀ, ਵੀ ਦਾਣੇ ਛੇਤੀ ਡਿੱਗਦੇ ਨਹੀਂ, ਉਹ ਜਿਹੜੇ ਆਪਣੇ ਉਹਦੇ ਨਾਲ ਹੀ ਆਪਣੇ ਜਿਹੜੇ ਪਰਾਲ ਦੇ ਨਾਲ ਹੀ ਵਿੱਚ ਵਲੇਟ ਵਲੇਟ ਕੇ ਆਪਣੇ ਪਿੱਛੇ ਦਾਣੇ ਲੱਗ ਜਾਂਦੇ ਨੇ। ਇਹ ਵੀ ਇੱਕ ਸਮੱਸਿਆ ਤਾਂ ਆਉਂਦੀ ਜਦੋਂ ਆਪਾਂ ਜ਼ਿਆਦਾ ਬਾਸਕਟ ਜ਼ਿਆਦਾ ਸੰਘਣੀ ਪਾਉਂਦੇ ਹਾਂ। ਤਕਰੀਬਨ ਜੇ ਲਾਉਣੀਆਂ ਵਿੱਚ ਆਪਾਂ ਪੱਤੀਆਂ ਟੇਢੀਆਂ ਆਪਾਂ ਚਾਰ ਤੋਂ ਪੰਜ ਪੱਤੀਆਂ ਲਾ ਸਕਦੇ ਹਾਂ। ਜੇਕਰ ਜ਼ਿਆਦਾ ਸੰਘਣੀ ਕਰਦੇ ਹਾਂ, ਇਹਦੇ ਨਾਲ ਵੀ ਆਪਣੀ ਜ਼ਿਆਦਾ ਜਿਹੜੀ ਛਨਾਈ ਆਪਣੀ ਚੰਗੀ ਤਰ੍ਹਾਂ ਨਹੀਂ ਹੁੰਦੀ, ਬਾਸਕਟ ਦੇ ਥੱਲੇ ਦਾਣੇ ਜਲਦੀ ਨਹੀਂ ਡਿੱਗਦੇ, ਤੇ ਉਹ ਨਾਲ ਦੀ ਨਾਲ ਜਿਹੜੇ ਆਪਣੇ ਦਾਣੇ ਪਿੱਛੋਂ ਸਟਾਪ ਬਕਰ ਥਾਣੀ ਪਿੱਛੋਂ ਆਪਣੇ ਲੱਗ ਜਾਂਦੇ ਨੇ। ਤੇ ਇਹ ਵੀ ਆਪਣਾ ਦੂਜਾ ਕਾਰਨ ਬਣਦਾ। ਤੇ ਇੱਕ ਤੋਂ ਅਗਲਾ ਕਾਰਨ ਹੈਗਾ ਵੀ ਆਪਣੀ ਹਵਾ ਦੀ ਐਡਜਸਟਮੈਂਟ ਸਹੀ ਹੋਣੀ ਚਾਹੀਦੀ ਹੈ। ਤੇ ਇਹਦੇ ਨਾਲ ਜਿਹੜਾ ਆਪਣਾ ਆਹ ਪੁਲੀ ਏ, ਜਦੋਂ ਆਪਾਂ ਵਿੱਚ ਵੱਡੀ ਜ਼ਿਆਦਾ ਪਾ ਲੈਂਦੇ ਹਾਂ, ਕਿਉਂਕਿ ਜਿੰਨੀ ਛੋਟੀ ਪਾਈ ਜਾਵਾਂਗੇ ਉਨੀ ਆਪਣੀ ਹਵਾ ਵਧੀ ਜਾਏਗੀ। ਇਹ ਤਕਰੀਬਨ ਆਪਣੀ ਚਾਰ ਦੀ ਚਾਰ ਇੰਚ ਪੁਲੀ ਪਾਈ ਆਪਾਂ, ਤੇ ਜਦੋਂ ਆਪਣਾ ਹਵਾ ਘੱਟ ਹੋਵੇਗੀ, ਆਪਣੀ ਪੁਲੀ ਵੱਡੀ ਪਾਈ ਹੋਵੇਗੀ, ਜਿਹੜੀ ਆਪਣੀ ਹਵਾ ਆਪਣੀ ਪ੍ਰੋਪਰ ਸੀਪਾਂ ਨੂੰ ਨਹੀਂ ਮਿਲਦੀ, ਤੇ ਜਿਹਦੇ ਨਾਲ ਵੀ ਆਪਣੀ ਜਿਹੜੀ ਛਨਾਈ ਪੂਰੀ ਆਪਣੀ ਸੀਪਾਂ ਪੂਰੀ ਤਰ੍ਹਾਂ ਸਾਫ਼ ਨਹੀਂ ਹੁੰਦੀਆਂ, ਜਿਹੜਾ ਫੂਸ ਤਾਂ ਉਹ ਨਹੀਂ ਉੱਡਦਾ, ਤੇ ਉਹਦੇ ਨਾਲ ਜਿਹੜੇ ਦਾਣਿਆਂ ਦੀ ਸਮੱਸਿਆ ਆ ਸਕਦੀ ਹੈ। ਤੇ ਬਾਕੀ ਜੇਕਰ ਬਾਸਕਟ ਚੈੱਕ ਕਰਨੀ ਹੋਵੇ, ਜਿਵੇਂ ਆਪਣੇ ਹੌਲੇ ਝੋਨੇ ਨੇ ਜਿਨ੍ਹਾਂ 'ਚ ਪਰਾਲ ਘੱਟ ਏ, ਜੇਕਰ ਉਹਨਾਂ ਦੇ ਵਿੱਚ ਦਾਣਾ ਕੰਬਾਈਨ ਨਹੀਂ ਆਉਂਦਾ, ਤੇ ਭਾਰੇ ਝੋਨੇ ਦੇ ਵਿੱਚ ਜਿਵੇਂ ਆਪਣੇ ਜਿੰਨਾ ਪਰਾਲ ਜ਼ਿਆਦਾ ਹੁੰਦਾ, ਜਿਵੇਂ ਸੁਪਰੀਮ ਇੱਕ ਸੌ ਦਸ ਦਾ ਪਰਾਲ ਜ਼ਿਆਦਾ ਹੁੰਦਾ ਜਾਂ ਹੋਰ ਵੈਰਾਈਟੀਆਂ ਦਾ ਵੀ ਜਿੰਨਾ ਪਰਾਲ ਜ਼ਿਆਦਾ ਹੁੰਦਾ, ਜੇਕਰ ਉਹਨਾਂ ਦੇ ਵਿੱਚ ਦਾਣੇ ਆਉਂਦੇ, ਤਕਰੀਬਨ ਹੀ ਸੌ 'ਚੋਂ ਨੱਬੇ ਪਰਸੈਂਟ ਆਪਣਾ ਫਾਲਟ ਬਾਸਕਟ 'ਚ ਹੁੰਦਾ, ਜਦੋਂ ਆਪਾਂ ਜ਼ਿਆਦਾ ਲਹਿਰੀਆ ਸੰਘਣਾ ਕਰਕੇ ਲਾਉਣੇ ਆ, ਤੇ ਇਹਦੇ ਨਾਲ ਜਿਹੜਾ ਆਪਣੀ ਸਮੱਸਿਆ ਫਿਰ ਦਾਣੇ ਆਉਣ ਦੀ ਸਮੱਸਿਆ ਜ਼ਿਆਦਾ ਆਉਂਦੀ ਹੈ। ਤੇ ਇਸ ਤੋਂ ਇਲਾਵਾ ਜੇਕਰ ਆਪਣੇ ਸੀਪਾਂ ਤੋਂ ਦਾਣੇ ਨਹੀਂ ਆਉਂਦੇ, ਸੀਪਾਂ ਥਾਣੀ ਆਪਾਂ ਚੈੱਕ ਕਰ ਲਏ ਵੀ ਇੱਧਰ ਆਪਣੇ ਦਾਣੇ ਨਹੀਂ ਡਿੱਗਦੇ, ਆਪਣੇ ਉੱਪਰੋਂ ਸਟਾਪ ਪੱਕਾਂ ਤੇ ਦਾਣੇ ਆਉਂਦੇ ਨੇ। ਇਹਦਾ ਪਹਿਲਾ ਕਾਰਨ ਹੁੰਦਾ ਹੈ ਕਿ ਜਿਹੜੇ ਉੱਤੇ ਆਪਾਂ ਉੱਤੇ ਆਰੇ ਲਾਉਣੇ ਆ, ਇਹਦੇ ਆਰੇ ਲਗਾਓ। ਜੇਕਰ ਆਰੇ ਲਾਉਣ ਤੋਂ ਬਾਵਜੂਦ ਵੀ ਆ ਜਾਂਦੇ ਆ, ਤਾਂ ਫਿਰ ਇਹਨਾਂ ਦੇ ਜਿਹੜੀ ਆਪਣੇ ਚੱਕਰ ਘੱਟ ਹੋਣੇ, ਕਿਉਂਕਿ ਜਿਹੜੀ ਇਹਨਾਂ ਦੀ ਕਈ ਵਾਰ ਆਹ ਗਰਾਰੀ ਫਿਰ ਆਪਾਂ ਨੂੰ ਚੇਂਜ ਕਰਨੀ ਪੈਂਦੀ ਹੈ, ਜਿਹੜੀ ਆਪਾਂ ਗੈ ਆਪਣੀ ਜਿਹੜੇ ਆਪਣੇ ਆ ਸਟਾਪ ਬੱਕਰ ਵਾਲੀ ਜਿਹੜੀ ਆਪਣਾ ਗਰਾਰਾ, ਫਿਰ ਆਪਾਂ ਨੂੰ ਛੋਟਾ ਪਾਉਣਾ ਪੈਂਦਾ। ਜਿਵੇਂ ਆਪਾਂ ਇਹ ਛੋਟਾ ਪਾਈ ਜਾਵਾਂਗੇ, ਚੱਕਰ ਸਟਾਪ ਬੱਕਰਾਂ ਦੇ ਵਧੀ ਜਾਂਦੇ ਨੇ। ਇਹ ਤਕਰੀਬਨ ਜਿਹੜਾ ਆਪਣਾ ਸੈੱਟ ਹੈ ਚੌਦਾਂ ਅਠਾਈ ਬਵੰਜਾ ਦਾ ਸੈੱਟ ਹੈ ਆਪਣਾ ਵਿਸ਼ਾਲ ਦਾ ਜਿਹੜਾ ਆਉਂਦਾ। ਤੇ ਇਹਦੇ ਆਪਣੇ ਕਈ ਵੀਰ ਆਪਣੇ ਪੰਜਾਹ ਦੀ ਵੀ ਪੈ ਜਾਂਦੇ ਨੇ, ਕਈਆਂ ਵੀਰਾਂ ਨੇ ਅਠਤਾਲੀ ਤੱਕ ਵੀ ਪਾਈ ਹੈ। ਬਾਕੀ ਜੇਕਰ ਤੁਹਾਡੇ ਆਉਂਦੇ ਨੇ, ਆਪਾਂ ਇਹਨੂੰ ਪੰਜਾਹ ਵਿੱਚ ਦੰਦਿਆਂ 'ਚ ਵੀ ਕਰ ਸਕਦੇ ਹਾਂ। ਜਿਵੇਂ ਆਪਾਂ ਛੋਟੀ ਕਰੀ ਜਾਵਾਂਗੇ, ਜਿਹੜੇ ਆਪਣੇ ਸਟਾਪ ਬੱਕਰਾਂ ਚੱਕਰ ਵਧੀ ਜਾਂਦੇ ਨੇ, ਇਹਦੇ ਨਾਲ ਵੀ ਜਿਹੜੇ ਆਪਣੇ ਦਾਣਿਆਂ ਦੀ ਸਮੱਸਿਆ ਬਹੁਤ ਘੱਟ ਜਾ ਘੱਟ ਜਾਂਦੀ। ਜਦੋਂ ਆਪਣੇ ਇਹ ਦਾਣੇ ਸਮੱਸਿਆ ਸਟਾਪ ਬੱਕਰ ਥਾਣੀ ਆਉਂਦੀ ਤਾਂ ਆਪਾਂ ਇਹਨੂੰ ਆਪਾਂ ਸੈੱਟ ਕਰ ਸਕਦੇ ਹਾਂ, ਤੇ ਜਾਂ ਜਦੋਂ ਆਪਣੇ ਜਿਹੜੇ ਸਟਾਪ ਬੱਕਰ ਜ਼ਿਆਦਾ ਨੀਵੇਂ ਹੁੰਦੇ ਨੇ, ਕਿਉਂਕਿ ਜੇਕਰ ਸਟਾਪ ਬੱਕਰ ਵੀ ਆਪਣੇ ਨੀਵੇਂ ਹੋਣਗੇ ਜ਼ਿਆਦਾ, ਇਹਦੇ ਨਾਲ ਜਿਹੜੀ ਪੂਰੀ ਛਨਾਈ ਜਿਹੜੀ ਦਾਣਿਆਂ ਦੀ ਚੰਗੀ ਤਰ੍ਹਾਂ ਨਹੀਂ ਹੁੰਦੀ, ਜਿਹੜਾ ਪਰਾਲ ਦੇ ਨਾਲ ਹੀ ਫਿਰ ਜਿਹੜੇ ਆਪਣੇ ਇਹ ਦਾਣੇ ਪਿੱਛੇ ਲੱਗੇ ਆਉਂਦੇ ਨੇ। ਜੇਕਰ ਆਪਾਂ ਪਿੱਛੋਂ ਉੱਚੇ ਕਰਦੇ ਹਾਂ ਤਾਂ ਇਹਦੇ ਨਾਲ ਵੀ ਜਿਹੜੀ ਸਮੱਸਿਆ ਹਟ ਜਾਂਦੀ ਹੈ। ਚੱਕਰ ਜੇ ਘੱਟ ਨੇ ਆਪਣੇ ਇਹਨਾਂ ਦੇ ਤਾਂ ਉਹਦੇ ਨਾਲ ਵੀ ਦਾਣੇ ਦਾਣਿਆਂ ਦੀ ਸਮੱਸਿਆ ਵੱਧ ਜਾਂਦੀ ਹੈ। ਬਾਕੀ ਤਕਰੀਬਨ ਹੀ ਜ਼ਿਆਦਾ ਆਪਣੇ ਸੀਪਾਂ ਦੀ ਸੈਟਿੰਗ ਦਾ, ਜੇਕਰ ਸੀਪਾਂ ਦੀ ਸੈਟਿੰਗ ਆਪਾਂ ਸਹੀ ਕੀਤੀ, ਆਪਣੀ ਸਫਾਈ ਵੀ ਫੁੱਲ ਆਵੇਗੀ ਤੇ ਨਾ ਹੀ ਪਿੱਛੇ ਆਪਣਾ ਕੰਬਾਈਨ ਦਾਣਾ ਵਿਖਾਵੇਗੀ। ਬਾਕੀ ਜੇਕਰ ਜਿੰਨੀ ਪ੍ਰੋਪਰ ਪੂਰੀ ਤਰੀਕੇ ਨਾਲ ਹਵਾ ਆਪਣੇ ਮਸ਼ੀਨ ਦੇ ਉੱਪਰ ਸੀਪਾਂ ਨੂੰ, ਦੋਵਾਂ ਸੀਪਾਂ ਨੂੰ ਲੱਗੇਗੀ, ਉਨੀ ਹੀ ਜਿਹੜੀ ਆਪਣੀ ਸਫਾਈ ਵਧੇਗੀ ਤੇ ਦਾਣਾ ਵੀ ਕੰਬਾਈਨ ਬਹੁਤ ਘੱਟ ਵਿਖਾਵੇਗੀ। ਜੇਕਰ ਝਰਨਾ ਪਾਉਣੇ ਆ, ਝਰਨੇ ਨਾਲ ਇੱਕ ਤਾਂ ਟੋਟੇ ਦੀ ਸਮੱਸਿਆ ਵੱਧ ਜਾਂਦੀ ਏ, ਇੱਕ ਉਹਦਾ ਰਿਸਕ ਬਹੁਤ ਏ, ਉਹ ਕਿਤੇ ਨਾ ਕਿਤੇ ਆਪਾਂ ਨੂੰ ਵਰੋਲਾ ਆਪਣੀ ਕੰਬਾਈਨ ਮਾਰ ਜ਼ਰੂਰ ਜਾਂਦੀ ਦਾਣਿਆਂ ਦਾ, ਕਿਉਂਕਿ ਜਦੋਂ ਕਿਤੇ ਚੋਕ ਹੋ ਜਾਂਦਾ, ਜਦੋਂ ਭਰ ਜਾਂਦਾ, ਉਦੋਂ ਪਿੱਛੇ ਦਾਣੇ ਸੱਟਣ ਲੱਗ ਪੈਂਦੀ ਹੈ। ਤੇ ਜੇ ਤੁਸੀਂ ਝਰਨਾ ਪਾਉਣਾ ਵੀ ਚਾਹੁੰਦੇ ਜੋ ਤਾਂ ਆਪਾਂ ਅੱਗੋਂ ਨੌ ਇੰਚ ਵੱਢ ਕੇ ਆਪਾਂ ਪਾ ਸਕਦੇ ਹਾਂ ਕਿ ਜਿਹੜੀ ਸੀਪਾਂ ਨੂੰ ਹਵਾ ਲੱਗੇ ਪੂਰੀ, ਉੱਪਰਲੀ ਸੀਪ ਨੂੰ ਪੂਰੀ ਹਵਾ ਲੱਗੇ। ਤੇ ਬਾਕੀ ਜੇਕਰ ਵੱਧ ਪਰਾਲ ਦੇ ਵਿੱਚ ਦਾਣੇ ਵਿਖਾਉਂਦੀ ਹੈ ਕੰਬਾਈਨ, ਫਿਰ ਬਾਸਕਟ ਦਾ ਚੱਕਰ ਵੀ ਹੋ ਸਕਦਾ। ਜੇਕਰ ਆਪਾਂ ਜ਼ਿਆਦਾ ਲਹਿਰੀ ਆਪਣਾ ਜ਼ਿਆਦਾ ਸੰਘਣਾ, ਤੇ ਇਹਦੇ ਨਾਲ ਵੀ ਜ਼ਿਆਦਾ ਜ਼ਿਆਦਾ ਆਪਣੇ ਕਾਰਨ ਬਾਸਕਟ ਦਾ ਵੀ ਬਣਦਾ, ਕਿਉਂਕਿ ਉਹ ਫੂਸ ਦੇ ਵਿੱਚ ਹੀ, ਜਿਹੜੇ ਪਰਾਲ ਦੇ ਵਿੱਚ ਹੀ ਪੂਰੀ ਤਰ੍ਹਾਂ ਛਨਾਈ ਆਪਣੇ ਬਾਸਕਟ ਤੋਂ ਥੱਲੇ ਦਾਣੇ ਨਹੀਂ ਡਿੱਗਦੀ, ਜਿਹਦੇ ਨਾਲ ਜਿਹੜੇ ਦਾਣੇ ਆਪਣੇ ਪਿੱਛੇ ਪਰਾਲ ਦੇ ਵਿੱਚ ਹੀ ਵਲੇਟ ਵਲੇਟ ਕੇ ਪਿੱਛੇ ਦਾਣੇ ਲੱਗੇ ਆਉਂਦੇ ਨੇ। ਬਾਕੀ ਸੀਪਾਂ ਦੀ ਸੈਟਿੰਗ ਇਸ ਤਰ੍ਹਾਂ ਕਰਨੀ ਚਾਹੀਦੀ, ਜਿਹੜੀ ਆਪਣੀ ਹੇਠਲੀ ਸੀਪ ਦੀ ਸੈਟਿੰਗ ਹੈ ਕਿ ਜਿਹੜੀ ਉੱਪਰਲੀ ਸੀਪ ਨੂੰ ਆਪਾਂ ਨੂੰ ਹਵਾ ਲੱਗਣੀ ਚਾਹੀਦੀ ਹੈ, ਕਿਉਂਕਿ ਜਦੋਂ ਹੇਠਲੀ ਸੀਪ ਚੋਕ ਹੋਵੇਗੀ, ਆਪਣੀ ਹਵਾ ਪੂਰੀ ਤਰ੍ਹਾਂ ਉੱਪਰ ਨਹੀਂ ਆਵੇਗੀ, ਜਿਹਦੇ ਨਾਲ ਫਿਰ ਆਪਣੇ, ਕਿਉਂਕਿ ਉੱਪਰਲੀ ਸੀਪ ਨੂੰ ਜਦੋਂ ਹਵਾ ਵੱਜੇਗੀ ਤੇ ਫਿਰ ਹੀ ਜਿਹੜੇ ਦਾਣਿਆਂ ਦੀ ਪੂਰੀ ਹਵਾ ਉੱਪਰ ਤੱਕ ਜਾਏਗੀ, ਫਿਰ ਆਪਣੇ ਦਾਣੇ ਥੱਲੇ ਡਿੱਗਣਗੇ ਤੇ ਜਿਹੜਾ ਆਪਣਾ ਫੂਸ ਉਹ ਬਾਹਰ ਆਵੇਗਾ। ਤੇ ਇਹ ਜੇ ਆਪਣੇ ਦੀ ਵੀਡੀਓ ਦੇ ਵਿੱਚ ਵੀ ਕੰਬਾਈਨ ਤੇ ਦਾਣੇ ਆਉਣ ਦਾ ਕਾਰਨ। ਤੇ ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ।